ਬਿਲਕੁਲ ਜੀ, ਜਿਹੜਾ AI ਤੇ ਬਹੁਤ ਜ਼ਿਆਦਾ ਘਟੀਆ ਜਿਹੜਾ ਹਰਕਤਾਂ ਕੀਤੀਆਂ ਜਾ ਰਹੀਆਂ, ਜਿਹੜਾ ਸਿੱਖ ਕੌਮ ਨੂੰ ਬਾਰ-ਬਾਰ ਜਿਹੜਾ ਚਿੜਾਇਆ ਜਾਂਦਾ, ਇਹ ਜਿਹੜਾ ਇਹ ਬਰਦਾਸ਼ਤਯੋਗ ਗੱਲ ਨਹੀਂ ਆ। ਇਸ ਕਰਕੇ ਸਾਰੀਆਂ ਸਿੱਖ ਜਥੇਬੰਦੀਆਂ ਸਾਰੀਆਂ ਇਕੱਤਰ ਹੋ ਕੇ, ਸਾਰੀ ਸਿੱਖ ਸੰਗਤ, ਅਸੀਂ ਅੱਜ ਇੱਥੇ ਮੰਗ ਪੱਤਰ ਦੇਣ ਆਏ ਆ ਡੀਸੀ ਸਾਹਿਬ ਨੂੰ। ਮੰਗ ਪੱਤਰ ਤਾਂ ਦੇ ਦਿੱਤਾ ਵਾ, ਪਰ ਆਪਣਾ ਐਸਪੀ ਹਰਪਾਲ ਸਾਹਿਬ ਨੇ ਵੀ ਇਹੋ ਗੱਲ ਆਖੀ ਆ ਕਿ ਸਾਨੂੰ 15 ਦਿਨਾਂ ਦਾ ਟਾਈਮ ਦਿਓ, 15 ਦਿਨਾਂ ਦੇ ਵਿੱਚ ਅਸੀਂ ਟਰੇਸ ਕਰਕੇ ਬੰਦੇ ਜਿਹੜੇ ਉਹ ਅੰਦਰ ਕਰਾਂਗੇ। ਜੇ ਇਹ ਬੰਦੇ ਅੰਦਰ ਨਹੀਂ ਕਰਦੇ, ਅਸੀਂ 15 ਦਿਨ ਵੇਟ ਕਰਾਂਗੇ। ਸਿੱਖ ਜਥੇਬੰਦੀਆਂ ਨੇ ਇਹੋ ਸਲਾਹ ਕੀਤੀ ਆ ਕਿ 15 ਦਿਨ ਅਸੀਂ ਵੇਟ ਕਰਾਂਗੇ, 15 ਦਿਨਾਂ ਬਾਅਦ ਆ ਕੇ ਫਿਰ ਅਸੀਂ ਇਹਨਾਂ ਦੇ ਜਿਹੜੇ ਆ ਦਫ਼ਤਰ ਘੇਰਾਂਗੇ ਅਫਸਰਾਂ ਦੇ, ਕਿਉਂਕਿ ਇਹ ਜਿਹੜਾ ਸਾਰੀ ਕੌਮ ਦੇ ਜਿਹੜੇ ਹਿਰਦੇ ਆ ਵਲੂੰਧਰੇ ਗਏ ਆ। ਇਹ ਨਿੱਕੀ ਜਿਹੀ ਗੱਲ ਨਹੀਂ, ਅੱਜ ਇਹ ਹਰਕਤ ਕੀਤੀ ਆ, ਕਿਉਂਕਿ ਇਹ ਤੋਂ ਵੱਡੀ ਹਰਕਤ ਤਾਂ ਹੋਰ ਕੋਈ ਹੋ ਹੀ ਨਹੀਂ ਸਕਦੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਹੋਰ ਜਿਹੜੀਆਂ ਸ਼ਰਾਰਤਾਂ, ਕੋਝੀਆਂ ਸ਼ਰਾਰਤਾਂ ਇਹ ਸ਼ਰਾਰਤੀ ਬੰਦੇ ਕਰਨ, ਪਰ ਇਹ ਚੀਜ਼ ਬਰਦਾਸ਼ਤਯੋਗ ਨਹੀਂ ਸਾਡੇ। ਇਸ ਕਰਕੇ ਅਸੀਂ ਜਿਹੜਾ ਅੱਜ ਇਹ ਮੰਗ ਪੱਤਰ ਇੱਥੇ ਦੇ ਦਿੱਤਾ ਵਾ, ਹੁਣ ਉਤਲੇ ਅਫਸਰਾਂ ਨੂੰ ਵੀ ਮਿਲਣ ਜਾਣ ਦੀ ਅਸੀਂ ਕੋਸ਼ਿਸ਼ ਕਰਨ ਲੱਗੇ ਆ ਤੇ ਅਗਲੇ ਜਿਹੜੇ ਅਫਸਰ ਜਿਹੜੇ ਉੱਤੇ ਆਏ ਆ, ਉਹਨਾਂ ਨੂੰ ਵੀ ਮਿਲਾਂਗੇ।
ਮੈਨੇਜਰ ਦਰਬਾਰ ਸਾਹਿਬ ਜੀ ਦੀ ਕੰਪਲੇਂਟ ਦੇ ਉੱਤੇ ਜਿਹੜਾ ਵਾ ਇਹ FIR ਜਿਹੜੀ 24 ਤਰੀਕ ਨੂੰ ਦਰਜ ਕੀਤੀ ਸੀ, ਜਿਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ, ਜਿਹਦੇ ਸੰਬੰਧੀ ਆ ਸਾਰੇ ਲੋਕਾਂ ਨੂੰ ਜੋ ਮੰਗ ਆ ਜਥੇਬੰਦੀ ਦੀ ਸਤਿਕਾਰ ਕਮੇਟੀ ਵੱਲੋਂ ਕਿ ਇਸ ਨੂੰ ਸੀਨੀਅਰ ਅਫਸਰ ਜਿਹੜੇ ਆ ਪਬਲਿਕਲੀ ਜਿਹੜੀ ਆ ਇਹਨੂੰ ਮਤਲਬ ਲੋਕਾਂ ਨੂੰ ਦੱਸਣ ਵੀ ਇਹਦੇ ਸੰਬੰਧੀ ਜਿਹੜੀ ਇਨਵੈਸਟੀਗੇਸ਼ਨ ਪ੍ਰੋਪਰ ਚੱਲ ਰਹੀ ਆ। ਔਰ ਅਸੀਂ ਵਿਸ਼ਵਾਸ ਦਿਵਾਉਂਦੇ ਤੁਹਾਡੇ ਮੀਡੀਆ ਰਾਹੀਂ ਕਿ ਜਲਦੀ ਜਿਹੜੇ ਆ ਦੋਸ਼ੀ ਜਿਹੜੇ ਇਹਨਾਂ ਨੂੰ ਟਰੇਸ ਕਰਕੇ ਉਹਨਾਂ ਨੂੰ ਕਚਹਿਰੀ ਦੇ ਵਿੱਚ ਲਿਆ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ।
AI ਦੇ।